ਭਗਵੰਤ ਮਾਨ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਰਣਜੀਤ ਸਿੰਘ ਭੋਲਾ ਜਿੰਦਾਬਾਦ! ਰਣਜੀਤ ਸਿੰਘ ਭੋਲਾ ਜਿੰਦਾਬਾਦ! ਲਖਵਿੰਦਰ ਚੌਧਰੀ ਜਿੰਦਾਬਾਦ! ਲਖਵਿੰਦਰ ਚੌਧਰੀ।
ਲਗਾਓ, ਫੋਟੋ ਤੇ ਕਰ ਲੈਂਦੇ ਹੋ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਦੇਖ ਰਹੇ ਹੋ ਉਹਦੇ ਲੁਧਿਆਣਾ ਚੈਨਲ ਤੇ ਮੈਂ ਹਾਂ ਲੱਕੀ ਰਾਜ। ਤੋ ਜਿੱਦਾਂ ਕਿ ਆਪਾਂ ਦੇਖ ਰਹੇ ਹਾਂ, ਸਾਹਮਣੇ ਤਸਵੀਰਾਂ ਨੇ, ਜਿਮਨੀ ਚੋਣਾਂ ਦੇ ਵਿੱਚ ਬਹੁਤ ਵੱਡੀ ਲੀਡ ਤੋਂ ਜਿਹੜੀ ਕਿ ਜਿੱਤ ਪ੍ਰਾਪਤ ਕੀਤੀ ਹੈ ਜਲੰਧਰ ਤੋਂ ਸ਼੍ਰੀ ਮਹਿੰਦਰ ਭਗਤ ਜੀ ਨੇ। ਉਹਨਾਂ ਦੇ ਜਿੱਤਣ ਦੇ ਉਪਲਕਸ਼ ਦੇ ਵਿੱਚ ਅੱਜ ਲੁਧਿਆਣਾ ਦੇ ਵਾਰਡ ਨੰਬਰ 5 ਤੋਂ ਲਖਵਿੰਦਰ ਚੌਧਰੀ ਜੀ ਵੱਲੋਂ ਸਾਰਿਆਂ ਨੂੰ ਲੱਡੂ ਵੰਡੇ ਗਏ ਤੇ ਵਧਾਈਆਂ ਦਿੱਤੀਆਂ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਲੀਡ ਤੋਂ ਜਿੱਤ ਪ੍ਰਾਪਤ ਕੀਤੀ ਹੈ ਭਗਤ ਜੀ ਨੇ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਹਾਂ ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ, ਜਲੰਧਰ ਵਾਲੇ ਵੋਟਰਾਂ ਸਪੋਰਟਰਾਂ ਦਾ। ਇਹ ਜਿਹੜੀ ਜਿੱਤ ਹੈ ਜੀ, ਇਹ ਲੋਕਾਂ ਦੀ ਜਿੱਤ ਹੈ। 37,000 ਦੀ ਲੀਡ ਤੋਂ ਜਿੱਤ ਹੋਈ ਹੈ। 95,000 ਵੋਟ ਪੋਲ ਹੋਈ ਸੀ, 55,000 ਆਮ ਆਦਮੀ ਪਾਰਟੀ ਨੂੰ ਪੈ ਗਈ। ਠੀਕ ਹੈ, ਬਹੁਤ ਵੱਡੀ ਜਿੱਤ ਹੈ। ਬਹੁਤ ਬਹੁਤ ਧੰਨਵਾਦ ਹੈ ਜਲੰਧਰ ਪੱਛਮੀ ਦੇ ਲੋਕਾਂ ਦਾ। ਤੇ ਇੱਥੋਂ ਇਸ ਜਿੱਤ ਤੋਂ ਪਤਾ ਲੱਗ ਗਿਆ ਹੈ ਵੀ ਜਿਹੜੇ ਪੰਜਾਬ ਦੇ ਲੋਕ ਹੈ, ਉਹ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਖੁਸ਼ ਹੈ, ਤਾਂ ਇੰਨੀ ਵੋਟ ਤੋਂ ਜਿੱਤ ਹੋਈ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਤੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਅੱਗੇ ਇਲੈਕਸ਼ਨ ਹੋਰ ਵੀ ਆਣੇ ਆ ਤੇ ਇੱਦਾਂ ਹੀ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਰਹਿਣ।
ਜਿੱਦਾਂ ਕਿ ਜਲੰਧਰ ਦੇ ਵਿੱਚ ਵਿਰੋਧੀ ਪਾਰਟੀਆਂ ਨੇ ਵੀ ਬੜਾ ਜ਼ੋਰ ਲਾਇਆ, ਬਹੁਤ ਕੁਝ ਬਹੁਤ ਕੁਝ ਹੋਇਆ, ਤੇ ਕੀ ਕਹਿਣਾ ਚਾਹੋਗੇ ਵਿਰੋਧੀ ਪਾਰਟੀ ਨੂੰ ਕਿਸ ਤਰੀਕੇ ਦੇ ਨਾਲ?
ਭਾਜੀ, ਜਿਹੜੇ ਲੋਕਾਂ ਨੇ ਨਾ ਕੰਮਾਂ ਨੂੰ ਵੋਟ ਪਾਈ ਹੈ। ਜਿਹੜੇ ਲੋਕ ਸਭਾ ਦੇ ਇਲੈਕਸ਼ਨ ਸੀਗੇ, ਉਹ ਵਾਕਿਆ ਲੋਕ ਸਭਾ ਦੇ ਹੀ ਸੀਗੇ। ਉਹ ਕਹਿ ਦਈਏ ਆਪਾਂ ਵੀ ਕੰਟਰੀ ਲੈਵਲ ਦੇ ਇਲੈਕਸ਼ਨ ਸੀਗੇ, ਉਸ ਸਮੇਂ ਵੋਟਾਂ ਹੋਰ ਤਰੀਕੇ ਨਾਲ ਪੈ ਗਈਆਂ। ਜਿਹੜੇ ਆ ਪੰਜਾਬ ਲੈਵਲ ਦੇ ਇਲੈਕਸ਼ਨ ਹੈ, ਐਮਐਲਏ ਦੇ ਇਲੈਕਸ਼ਨ ਸੀਗੇ ਇਹ ਜਿਮਨੀ ਚੋਣ, ਤੇ ਇਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਪਈ ਹੈ। ਇੱਥੋਂ ਪਤਾ ਲੱਗਦਾ ਹੈ ਕਿ ਲੋਕਾਂ ਦੇ ਅੰਦਰ ਕੀ ਹੈ ਤੇ ਲੋਕ ਖੁਸ਼ ਹੈ ਆਮ ਆਦਮੀ ਪਾਰਟੀ।
ਤੇ ਹੋਰ ਜਲੰਧਰ ਵਾਸੀਆਂ ਨੂੰ ਕੀ ਦੇਣਾ ਚਾਹੋਗੇ ਸੁਨੇਹਾ?
ਹਾਂ, ਜਲੰਧਰ ਵਾਸੀਆਂ ਨੂੰ ਕੀ, ਆਪਣੇ ਇੱਥੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ
ਵੱਡੀ ਲੀਡ ਤੋਂ ਜਿਤਾਇਆ ਉਹਨਾਂ ਨੇ।
ਜੀ, ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਇੱਥੇ 5 ਨੰਬਰ ਵਾਰਡ ਵਾਸੀਆਂ ਨੂੰ, ਸਾਡੇ ਲੁਧਿਆਣਾ ਈਸਟ ਵਾਸੀਆਂ ਨੂੰ ਤੇ ਪੂਰੇ ਪੰਜਾਬ ਵਾਸੀਆਂ ਨੂੰ, ਨਾਲ ਸਪੈਸ਼ਲੀ ਜਲੰਧਰ ਪੱਛਮੀ ਦੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਦਾਂ ਤੁਸੀਂ ਸਾਥ ਹੁਣ ਦਿੱਤਾ ਹੈ, ਠੀਕ ਹੈ, ਸਾਰੇ ਇੱਦਾਂ ਹੀ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਰਹੋ। ਧੰਨਵਾਦ ਜੀ।
ਹੋਰ ਵੀ ਵਲੰਟੀਅਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭਾਈ, ਕੀ ਕਹਿਣਾ ਚਾਹੋਗੇ? ਬਹੁਤ ਵੱਡੀ ਜਿੱਤ।
ਮੈਂ ਕਿਹਾ ਜੀ, ਲੱਕੀ ਚੌਧਰੀ ਜੀ ਦਾ ਬਹੁਤ ਬਹੁਤ ਮਤਲਬ ਕੰਮ ਜਿਹੜਾ 5 ਨੰਬਰ ਵਾਰਡ ਦੇ ਉੱਤੋਂ ਹਰ ਤਰ੍ਹਾਂ ਨਾਲ ਮਾੜਾ ਜਿਹਾ ਇਸ਼ਾਰਾ ਕਰੀਏ ਔਰ ਕੰਮ ਫਟਾਫਟ ਹੁੰਦਾ ਔਰ ਜਿੱਤ ਕੇ ਅੱਗੇ ਤੋਂ ਵੀ ਵੱਧ ਕੰਮ ਕਰਨਗੇ। ਅਸੀਂ ਭੋਲਾ ਜੀ ਗਰੇਵਾਲ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਮਤਲਬ ਇਹੋ ਜਿਹਾ ਬੰਦਾ ਸਾਨੂੰ ਦਿੱਤਾ ਤੇ ਹੈ ਸਾਡੇ ਬੱਚਿਆਂ ਬਰਾਬਰ। ਅਸੀਂ ਤਨੋਂ ਮਨੋਂ ਪੂਰਾ ਜ਼ੋਰ ਲਾ ਕੇ ਅਸੀਂ ਇਹਨੂੰ ਲੱਕੀ ਚੌਧਰੀ ਨੂੰ ਜਿਤਾਉਣਾ।
ਤਾਂ ਹੁਣ ਕੌਂਸਲਰ ਦੀਆਂ ਸੀਟਾਂ ਤੋਂ ਲਖਵਿੰਦਰ ਚੌਧਰੀ ਜੀ ਸੀਟ ਤੇ ਖੜਦੇ ਹੋ ਤੇ ਕਿੱਦਾਂ ਸਹਿਯੋਗ ਕਰੋਗੇ?
ਅੱਗੇ ਅਸੀਂ 10 ਸਾਲ ਜਿਹੜਾ ਨਾ ਆਜ਼ਾਦ ਬੰਦਾ ਜਿਤਾਇਆ, ਲੱਗੇ ਰਹੇ, ਉਹਨਾਂ ਨਾਲ ਕੰਮ ਵੀ ਕੀਤਾ ਤੇ ਹੁਣ ਮਤਲਬ ਇਹ ਆ ਵੀ ਕਹਿਣ ਦਾ ਅਸੀਂ ਉਹ ਦੇਖ ਚੁੱਕੇ ਹਾਂ ਸਾਰਾ ਤੇ ਇਹਦੇ ਮੁਤਾਬਕ ਇਹ ਆ ਵੀ ਇਹ ਮੁੰਡਾ ਸਾਨੂੰ ਠੀਕ ਲੱਗਾ, ਅਸੀਂ ਇਹਦੇ ਮੁਤਾਬਕ ਜਿਹੜਾ ਚੱਲਾਂਗੇ ਔਰ ਤਨੋਂ ਮਨੋਂ ਇਹਦੀ ਸੇਵਾ ਕਰਾਂਗੇ।
ਵੱਡੀ ਲੀਡ ਤੋਂ ਅੱਜ ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੋਈ ਹੈ ਜੀ। ਇੱਕ ਹੀ ਵੇਖੋ, ਸਾਡਾ ਇਹ ਭਗਵੰਤ ਸਿੰਘ ਮਾਨ ਜੀ ਬੈਠੇ ਨੇ ਤੇ ਉਹਨੇ ਮੈਂ ਕਹਿੰਦਾ ਚੌਂ ਪੰਜਾਂ ਨੂੰ ਵੇਖ ਲਓ ਕੀ ਹਾਲ ਕੀਤਾ। ਇੱਥੇ ਲੋਕੀ ਕਹਿੰਦੇ ਸੀਗੇ ਉਹ ਇੱਥੇ ਜੀ ਘਰ ਚਲਾ ਗਿਆ ਜੀ, ਛੱਡ ਕੇ ਉੱਥੇ ਚਲੇ ਗਿਆ। ਹਾਂਜੀ, ਕਦੀ ਸੀਐਮ ਵੇਖਿਆ ਜੇ ਗਲੀਆਂ 'ਚ ਜਾਂਦਾ? ਉਹ ਤੁਸੀਂ ਤੇ ਲੈ ਜਿੱਤ ਜੁੱਤ ਕੇ ਤੇ ਘਰ ਬਹਿ ਜਾਂਦੇ ਜੇ। ਉਹ ਘਰ ਘਰ ਜਾਂਦਾ, ਕੰਮ ਕਰਦਾ, ਰੋਜ਼ ਦੇ 5-500 ਬੰਦੇ ਦਾ ਉਹ ਕੰਮ ਕਰਦਾ ਸੀ ਉੱਥੇ ਬੈਠਾ। ਇਹ ਤੱਕ ਇਹ ਬਹੁਤ ਉਹਨਾਂ ਦੇ ਕੰਮ ਕਰਦੇ ਆ, ਉਹ ਬਹੁਤ ਵਧੀਆ ਕਰ ਰਹੇ ਆ ਇਸ ਵੇਲੇ।
ਵਿਰੋਧੀ ਧਿਰਾਂ ਨੇ ਵੀ ਬੜਾ ਜ਼ੋਰ ਲਾਇਆ, ਬੜੇ ਇਲਜ਼ਾਮ ਲਾਏ ਤੇ ਕੀ ਕਹਿਣਾ ਚਾਹੋਗੇ ਵਿਰੋਧੀ ਧਿਰਾਂ ਨੂੰ, ਕਿਸ ਨਿਗਾਹ ਨਾਲ ਦੇਖਦੇ ਹੋ?
ਇਹ ਲਾਉਂਦੇ ਹੀ ਹੁੰਦੇ ਆ। ਆਪ ਇੱਕੋ ਕਹਿੰਦਾ ਆ ਵੀ ਮੈਂ ਆ ਤੇ ਮੈਂ ਉਹ, ਇਹ ਲਾਉਂਦੇ ਹੀ ਹੁੰਦੇ ਆ ਇੱਕ ਦੂਜੇ ਨੂੰ ਦੂਸ਼ਣ। ਹੁਣ ਕੀ ਹੋਇਆ, ਇਹਨੇ ਸਾਰੀਆਂ ਵੋਟਾਂ ਭੈਣ ਜੀ ਦੀਆਂ ਇਕੱਠਿਆਂ ਦੀਆਂ ਲਈਆਂ, ਉਹ ਇਕੱਲਾ ਹੀ ਲੈ ਗਿਆ ਹੈ। ਬਹੁਤ ਕੰਮ ਕਰਦੇ ਨੇ ਉਹ, ਬਹੁਤ ਅੱਛੇ। ਔਰ
ਹੋਰ ਜਲੰਧਰ ਵਾਸੀਆਂ ਨੂੰ ਕੀ ਵਧਾਈਆਂ ਦੇਣਾ ਚਾਹੋਗੇ?
ਮੈਂ ਸਾਰਾ ਹੀ ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ, ਜਿਨ੍ਹਾਂ ਨੇ ਵਿਚਾਰਿਆਂ ਨੇ ਸਾਥ ਦਿੱਤਾ, ਬਹੁਤ ਅੱਛਾ।
ਸੋ ਤਸਵੀਰਾਂ ਤੁਹਾਡੇ ਸਾਹਮਣੇ ਸੀਗੇ। ਬਹੁਤ ਖੁਸ਼ੀ ਅੱਜ ਵਾਰਡ ਨੰਬਰ 5 ਦੇ ਇਲਾਕੇ ਨਿਵਾਸੀਆਂ ਨੂੰ ਵੀ ਬਹੁਤ ਵੱਡੀ ਖੁਸ਼ੀ ਹੋਈ ਹੈ ਔਰ ਲਖਵਿੰਦਰ ਚੌਧਰੀ ਨੂੰ ਵੀ ਬਹੁਤ ਵੱਡੀ ਖੁਸ਼ੀ ਹੈ। ਲੱਡੂਆਂ ਦੇ ਨਾਲ ਸਾਰਿਆਂ ਦੇ ਨਾਲ ਆਪਣੇ ਯਾਨੀ ਕਿ ਜਿਹੜੀ ਖੁਸ਼ੀ ਹੈ ਉਹ ਜ਼ਾਹਿਰ ਕੀਤੀ ਹੈ। ਤੇ ਕੈਮਰਾਮੈਨ ਦੀਪਕ ਦੇ ਨਾਲ ਲੱਕੀ ਰਾਜ ਦੀ ਰਿਪੋਰਟ।